ਫਰੀਦਕੋਟ ਪੁਲਿਸ ਦੀ ਸਾਰੀ ਟੀਮ ਨੇ ਪਿਛਲੇ 20-25 ਦਿਨਾਂ 'ਚ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰਸ ਦੇ ਖਿਲਾਫ ਇੱਕ ਬਹੁਤ ਸਖਤ ਐਕਸ਼ਨ ਲਿਆ ਹੈ। ਇਹ ਸਾਰਾ ਹੀ ਜਿਹੜੇ ਆਪਰੇਸ਼ਨਸ ਹੈ, ਇਹ ਪਰਸਨਲੀ ਸੁਪਰਵਾਈਜ਼ ਕੀਤੇ ਗਏ ਐਸਪੀਡੀ ਜੋਗੇਸ਼ਵਰ ਗੁਰਾਇਆ ਜੀ ਔਰ DSP D Avtar Singh ji, and it was led by our CIA incharge Faridkot Amarinder Singh and CIA Jaito Charanjit. ਇਹਨਾਂ ਨੇ ਐਜ਼ ਅ ਟੀਮ ਕੰਮ ਕਰਦੇ ਹੋਏ ਮਲਟੀਪਲ ਮੋਡਿਊਲਸ ਨੂੰ ਬ੍ਰੇਕ ਕੀਤਾ ਹੈ, ਜਿਹਦੇ ਵਿੱਚ ਰੀਸੈਂਟ ਜਿਹੜਾ ਮੋਡਿਊਲ ਬਸਟ ਹੋਇਆ ਹੈ, ਉਹ ਕੱਲ੍ਹ ਬਸਟ ਹੋਇਆ ਹੈ, ਜਿਹਦੇ ਵਿੱਚ ਤਿੰਨ ਬੰਦੇ ਅਰੈਸਟ ਹੋਏ ਨੇ ਔਰ ਇੱਕ ਟਾਰਗੇਟ ਕਿਲਿੰਗ ਜਿਹੜੀ ਹੋਣੀ ਸੀ ਲੁਧਿਆਣਾ ਸ਼ਹਿਰ 'ਚ, ਉਹ ਐਵਰਟ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਜਿਹੜੇ ਤਿੰਨ ਬੰਦੇ ਹੈ, ਇਹਨਾਂ ਨੂੰ ਹੈਂਡਲ ਕਰਦੇ ਸੀ ਜਿਹੜੇ ਬਾਹਰ ਬੈਠੇ ਬਦਮਾਸ਼ ਨੇ, ਔਰ ਉਹ ਬਦਮਾਸ਼ ਵੀ ਫਰੀਦਕੋਟ ਨੂੰ ਬਿਲੋਂਗ ਕਰਦੇ ਸੀ ਤੇ ਐਕਸਟੋਰਸ਼ਨ ਕੇਸਾਂ 'ਚ ਪਹਿਲਾਂ ਵਾਂਟਡ ਸੀ, ਬਟ ਉਹ ਬਹੁਤ ਟਾਈਮ ਪਹਿਲਾਂ ਫਰੀਦਕੋਟ ਔਰ ਇੰਡੀਆ ਨੂੰ ਛੱਡ ਕੇ ਜਾ ਚੁੱਕੇ ਸੀ। ਤਾਂ ਹੁਣ ਇਹ ਉਧਰ ਬਾਹਰ ਬਹਿ ਕੇ ਇੱਥੇ ਜਿਹੜੇ ਲੋਕਲ ਯੰਗ ਇੰਪ੍ਰੈਸ਼ਨੇਬਲ ਮਾਈਂਡਸ ਨੇ, ਉਹਨਾਂ ਨੂੰ ਇਹ ਬਹਿਲਾਉਂਦੇ ਸੀ, ਫੁਸਲਾਉਂਦੇ ਸੀ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਸੀ, ਤਾਂ ਉਹਨਾਂ ਕੋਲੋਂ ਵਾਰਦਾਤ ਨੂੰ ਅੰਜਾਮ ਕਰਵਾਉਣ ਦੀ ਉਹਨਾਂ ਦੀ ਕੋਸ਼ਿਸ਼ ਸੀਗੀ। ਇਹ ਫੋਰਨ ਹੈਂਡਲਰਸ ਨੇ ਇਹ ਫਰੀਦਕੋਟ ਦੇ ਜਿਹੜੇ ਦੋ ਯੰਗ ਮੁੰਡੇ ਸੀ, ਉਹਨਾਂ ਨੂੰ ਦੋ ਵੈਪਨਸ ਵੀ ਪ੍ਰੋਵਾਈਡ ਕਰਵਾਏ, ਜਿਹੜੇ ਸਾਡੀ ਟੀਮ ਵੱਲੋਂ ਆਲਰੇਡੀ ਰਿਕਵਰ ਹੋ ਚੁੱਕੇ ਹੈ। ਇਹਨਾਂ ਵਿੱਚੋਂ ਇੱਕ ਵੈਪਨ ਬਰੇਟਾ ਹੈ, which is a foreign made sophisticated weapon, ਤੇ ਜਿਹੜਾ ਦੂਜਾ ਵੈਪਨ ਹੈ, ਉਹ .30 ਬੋਰ ਵੈਪਨ ਹੈ, ਅਗੇਨ ਅ ਸੋਫਿਸਟੀਕੇਟਿਡ ਵੈਪਨ। ਜਿਹੜਾ ਤੀਜਾ ਐਕਿਊਜ਼ਡ ਵਿੱਚ ਅਰੈਸਟ ਹੋਇਆ ਹੈ, ਉਹ ਬਰਨਾਲੇ ਦਾ ਹੈ, and he was also tasked to collect the weapon after the commission of the incident. ਤਾਂ ਇਹ ਪੂਰਾ ਹੀ ਜਿਹੜਾ ਮੋਡਿਊਲ ਹੈ, ਇਹ ਐਂਡ ਟੂ ਐਂਡ ਬ੍ਰੇਕ ਹੋਇਆ ਔਰ ਇਹ 'ਚ ਜਿਹੜਾ ਇੱਕ ਪੋਸੀਬਲ ਟਾਰਗੇਟ ਕਿਲਿੰਗ ਲੁਧਿਆਣੇ 'ਚ ਹੋਣੀ ਸੀ ਔਰ ਇਹ ਦੋ ਗੈਂਗਸ ਦਾ ਆਪਸੀ ਪ੍ਰਾਈਮਾ ਫੇਸੀ ਲੱਗਦਾ ਹੈ ਕਿ ਮਸਲਾ ਸੀ, ਉਹ ਅਸੀਂ ਪ੍ਰੀਵੈਂਟ ਕਰਨ 'ਚ ਵੀ ਕਾਮਯਾਬ ਹੋਏ ਹਾਂ ਤੇ ਇਹਨਾਂ ਨੂੰ ਅਸੀਂ ਅਰੈਸਟ ਵੀ ਕੀਤਾ ਹੈ। ਇਸ ਦੇ ਸੰਬੰਧ ਵਿੱਚ ਹੀ ਜਿਹੜੇ ਡੀਟੇਲਸ ਹੈਗੇ, ਉਹ ਮੈਂ ਤੁਹਾਨੂੰ ਦੱਸ ਦਿੰਨੀ ਕਿ 24 ਨਵੰਬਰ ਨੂੰ ਇਹ ਆਪਰੇਸ਼ਨ ਸਟਾਰਟ ਹੋਇਆ ਔਰ ਸੀਆਈਏ ਫਰੀਦਕੋਟ ਦੀ ਟੀਮ ਨੂੰ ਇਹ ਇਨਪੁਟਸ ਆਈ, ਤਾਂ ਉਹਨਾਂ ਨੇ ਨਾਕਾ ਲਗਾਇਆ ਔਰ ਇੱਥੇ ਤਲਵੰਡੀ ਟੂ ਸਰਹਿੰਦ ਨਹਿਰ ਰੋਡ 'ਤੇ ਇੱਕ ਗੱਡੀ ਇੰਟਰਸੈਪਟ ਹੋਈ, ਇਟੀਓਸ ਗੱਡੀ। ਉਹਦੇ ਵਿੱਚ ਤਿੰਨ ਬੰਦੇ ਜਿਹੜੇ ਸੀ ਉਹ ਪ੍ਰੈਜ਼ੈਂਟ ਸੀ, ਜਿਨ੍ਹਾਂ ਦੇ ਨਾਂ ਹੈ ਜਤਿੰਦਰ ਸਿੰਘ ਉਰਫ ਸੋਨੂ, ਇਹ ਬਰਨਾਲੇ ਦਾ ਵਸਨੀਕ ਹੈ, ਜਸ਼ਨਜੋਤ ਸਿੰਘ ਉਰਫ ਜੱਸਾ ਤੇ ਮਨਪ੍ਰੀਤ ਸਿੰਘ, ਇਹ ਦੋਨੋਂ ਹੀ ਇੱਥੇ ਪਿੰਡ ਹਰੀਨੌ ਦੇ ਰਹਿਣ ਵਾਲੇ ਹੈ। ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਔਰ ਇਹਨਾਂ ਦੀ ਗੱਡੀ ਦੀ ਤਲਾਸ਼ੀ ਤੋਂ .30 ਬੋਰ ਵੈਪਨ ਤੇ ਇੱਕ ਬਰੇਟਾ ਰਿਕਵਰ ਹੋਈ। ਜਦੋਂ ਇਹਨਾਂ ਦੀ ਸਖਤੀ ਨਾਲ ਪੁੱਛਗਿੱਛ ਹੋਈ ਤਾਂ ਇਹ ਸਾਰਾ ਜਿਹੜਾ ਮੋਡਿਊਲ ਹੈ, ਉਹਦਾ ਪਰਦਾਫਾਸ਼ ਹੋਇਆ। ਜਿਹੜਾ ਫੋਰਨ ਹੈਂਡਲਰ ਹੈ, ਉਹਦਾ ਨਾਮ ਹੈ ਦਿਲਪ੍ਰੀਤ ਸਿੰਘ, ਇਹ ਵੀ ਹਰੀਨੌ ਦਾ ਹੀ ਰਹਿਣ ਵਾਲਾ ਹੈ ਔਰ ਇਹਦੇ ਖਿਲਾਫ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਕੇ ਐਜ਼ ਪਰ ਪ੍ਰੋਸੀਜਰ ਜਿਹੜਾ ਹੈਗਾ ਉਹ ਅਸੀਂ ਕਰਾਂਗੇ and we will make sure ਕਿ ਇਹ ਬਾਹਰ ਸੇ ਬਹਿ ਕੇ ਇੱਥੇ ਸਾਡੇ ਜਿਹੜੇ ਯੰਗ ਇੰਪ੍ਰੈਸ਼ਨੇਬਲ ਮਾਈਂਡਸ ਹੈ, ਉਹਨਾਂ ਨੂੰ ਇਹ ਪੋਲਿਊਟ ਕਰਨ ਦੀ ਕੋਸ਼ਿਸ਼ ਨਾ ਕਰੇ ਔਰ ਅਸੀਂ ਅਲਾਉ ਨਹੀਂ ਕਰਾਂਗੇ ਤੇ ਇਹਨਾਂ ਨੂੰ ਇਹ ਕ੍ਰਾਈਮ ਵੱਲ ਧੱਕਣ ਦੀ ਜਿਹੜਾ ਕੰਮ ਕਰਦੇ ਹੈ, ਉਹ ਵੀ ਅਸੀਂ ਪ੍ਰੀਵੈਂਟ ਕਰਾਂਗੇ। ਤੇ ਦਿਲਪ੍ਰੀਤ ਸਿੰਘ ਦਾ ਇਹਦੇ ਵਿੱਚ ਰੋਲ ਆਇਆ, ਤਾਂ ਇੱਕ ਹੋਰ ਜਿਹੜਾ ਹੈਂਡਲਰ ਹੈ, ਬਰਨਾਲੇ ਦਾ ਹੀ ਬੰਦਾ ਹੈ ਉਹ ਵੀ। ਇਹ ਦੋਨੋਂ ਇਕੱਠੇ ਬਾਹਰ ਬੈਠੇ ਹੈ ਔਰ ਇੱਥੇ ਇਹਨਾਂ ਨੇ ਇਹ ਟਾਰਗੇਟ ਕਿਲਿੰਗ ਦੀ ਵਾਰਦਾਤ ਇਹਨਾਂ ਨੇ ਕਰਾਣੀ ਸੀ। ਜਿਹੜਾ ਟਾਰਗੇਟ ਹੈ, ਉਹਦੇ ਡਿਟੇਲਸ ਮੈਂ ਤੁਹਾਨੂੰ ਨਹੀਂ ਦੱਸਾਂਗੀ due to obvious reasons, but important ਗੱਲ ਇਹ ਹੈ ਕਿ ਇਹਨਾਂ ਨੇ a total of 20 to 25 lakh rupees was offered, ਯਾਨੀ ਇਨ ਦੋਨੋਂ ਮੁੰਡਿਆਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਜਾ ਕੇ ਉਸ ਬੰਦੇ ਨੂੰ ਮਾਰੋ ਤਾਂ ਅਸੀਂ ਤੁਹਾਨੂੰ 20 ਤੋਂ 25 ਲੱਖ ਰੁਪਏ ਦੇਵਾਂਗੇ। ਤਾਂ ਇਹ ਸਾਰੀ ਹੀ ਜਿਹੜੀ ਹੈਗੀ ਇੱਕ ਪ੍ਰੋਫਾਈਲ, ਇਹ ਕ੍ਰਾਈਮ ਜਿਹੜੀ ਸੈਂਸੇਸ਼ਨਲ ਕ੍ਰਾਈਮ ਹੋਣੀ ਸੀ, ਉਹ ਅਸੀਂ ਇਸ ਮੋਡਿਊਲ ਦੇ ਰਾਹੀਂ ਅਸੀਂ ਬਸਟ ਕੀਤੀ ਹੈ।